16 ਮਾਡਲ ਹੈ।
ਹਾਂਜੀ,
ਇਹ ਇੰਜਨ ਸਵਰਾਜ ਵਾਲੇ ਚ ਕਿ ਕਿਰਲੋਸਕਰ ਵਾਲੇ ਚ?
ਇੰਜਨ ਸਵਰਾਜ ਵਾਲੇ ਇਹ ਵੀ ਦਿਖਾ ਦੇ ਚਾਹੇ ਕਿਤੋਂ ਬਾਈ, 2700 ਘੰਟਾ ਚੱਲਿਆ।
ਸਵਰਾਜ ਹੀ ਹੈ। ਟਾਇਰ ਨਾਲ ਦੇ ਹੋਣਗੇ ਇਹਦੇ?
ਹਾਂ, ਟਾਇਰ ਚਾਰੇ ਨਾਲ ਦੇ, ਕਲੱਚ ਪਲੇਟ ਵੀ ਨਹੀਂ ਖੁੱਲੀ ਹੋਈ ਬਾਈ।
ਓਕੇ। ਕੰਡੀਸ਼ਨ ਤਾਂ ਓਰੀਜਨਲ ਹੈ।
ਪੂਰਾ ਸੋਹਣਾ, ਪੂਰਾ ਸੋਹਣਾ, ਮਗਰਾਟਾਂ ਤੇ ਹੈਗੀ ਟੱਚਿੰਗ।
ਮਗਰਾੜ ਪੇਂਟ ਕਰਾਏ ਹੋਏ ਹਨਾ?
ਹਾਂ, ਅਸੀਂ ਕਰਾਇਆ ਯਾਰ ਬਾਈ, ਪੂਰਾ ਸੋਹਣਾ, ਝਰੀਟਾਂ ਜਿਹੀਆਂ ਸੀ ਬਾਈ, ਉਹ ਕੋਈ ਪਟੀਨ
ਇਹ ਨਹੀਂ, ਇਹ ਪੇਂਟ ਕਾਹਤੋਂ ਕਰਵਾਏ ਹੋਏ ਆ ਕੋਈ? ਬਸ ਸਕ੍ਰੈਚ ਸੀਗਾ
ਸਕ੍ਰੈਚ ਜਿਹੇ
ਪਟੂਨ ਨਹੀਂ ਬਾਈ।
ਉਹ ਹੈਗੇ ਤਾਂ ਨਾਲ ਦੇ ਨੇ,
ਹਾਂ, ਨਾਲ ਦੇ, ਨਾਲ
ਹਾਂ, ਨਾਲ ਦੇ ਨਾਲ ਦੇ
ਓਰੀਜਨਲ ਨੇ।
ਦੇ ਇਹਨਾਂ ਤੇ ਝਰੀਟਾਂ ਜਿਹੀਆਂ ਸੀ,
ਵੀਰੇ।
ਹਾਂ,
ਫਿਰ ਉਹ ਵਧੀਆ ਨਹੀਂ ਲੱਗਦੇ ਜਿੰਨਾ ਮੂਹਰੋਂ
ਉੱਪਰ ਜਿਵੇਂ ਤੇਲ ਵਾਲੀ ਕੈਨੀ ਕੁੰਨੀ ਜਿਹੀ ਰੱਖ ਕੇ ਰੰਗ ਜਿਹਾ ਉਤਰਿਆ ਹੋਇਆ ਸੀਗਾ।
ਉੱਪਰੋਂ ਖਰਾਬ ਜਿਹਾ ਕਰਿਆ ਹੋਇਆ ਸੀ।
ਹਾਂ, ਬਸ ਉਹ।
ਉਹ ਤਾਂ ਓਰੀਜਨਲ ਨੇ।
ਮੂਹਰੋਂ ਟਰੈਕਟਰ ਸੋਹਣਾ ਵਾਲਾ, ਤਾਂ ਕਰਕੇ ਸਾਨੂੰ ਵਧੀਆ ਨਹੀਂ ਲੱਗਿਆ, ਤਾਂ ਅਸੀਂ ਕਰਾ ਤੂੰ
ਉਹਦੇ ਪਾ ਦਾਂਗੇ ਵਾਹਾਂ ਥੋੜੀ ਜਿਹੀ।
ਠੀਕ ਹੈ, ਠੀਕ ਹੈ।
ਕੇ ਪੇਂਟ ਕਰਾਇਆ ਓਰੀਜਨਲ। ਹਾਂ, ਆਪ ਕਰਾਇਆ, ਤਸੱਲੀ ਨਾਲ, ਗਾਰੰਟੀ ਆਪਣੇ ਬਾਈ।
ਇਹ ਆਪਾਂ ਕੀ ਕੀ ਡਿਮਾਂਡ ਰੱਖੀ ਹੈ?
ਇਹਦੀ ਲਾ ਡਿਮਾਂਡ 485 ਕਰਦੇ ਆਪਾਂ।
ਪੰਜਾਬ ਨੰਬਰ 485।
ਪੰਜਾਬ ਨੰਬਰ ਆ ਪੂਰਾ, ਨਾਲ ਦੇ ਚਾਰੇ ਟਾਇਰ, ਕਲੱਚ ਵੀ ਨਹੀਂ ਖੁੱਲਿਆ ਹੋਇਆ ਹਜੇ, ਕਨੋਪੀ ਛਤਰੀ ਲੱਗੀ ਹੋਈ ਆ।
ਛੱਡਾਂਗੇ ਕਿੰਨੇ ਦਾ ਜਮਾ ਲਾਸਟ ਲਾਸਟ? ਅੱਛਾ,
ਤੇ ਛੱਡਣ ਵਾਲਾ ਲਾ ਲਓ 4 ਲੱਖ, ਇਹ ਵੀ 65,000 ਦਾ ਛੱਡ ਦਾਂਗੇ।
4 ਲੱਖ 65 ਦਾ। 65 ਤਾਂ ਗਿਣਨੇ ਨਹੀਂ ਆ। 15 15 14 13 12, ਇਹ ਤਾਂ ਕੁਝ ਵੀ ਹੋਇਆ ਯਾਰ, ਇਹ ਤਾਂ ਆਪ ਹੀ ਚੱਕਦਾ ਕਰੋ।
ਐ ਨਾ ਕਰਿਆ ਕਰ, ਇੰਨਾ ਵੀ ਨਾ ਦੱਬਿਆ ਕਰ।
ਹੈ 4.5 ਲੱਖ ਦਾ ਟਰੈਕਟਰ ਬਣੂ।
ਐ ਦੁਬਾਰਾ ਬਾਈ
ਬਾਲਾ ਯੂਪੀ ਦਾ ਟਰੈਕਟਰ ਪੰਜਾਬ।
ਨਹੀਂ ਲੈ, ਠੀਕ ਆ।
ਦੇਖ ਲੈ, ਬੰਦਾ ਇਟਲੀ ਤੋਂ ਸਪੈਸ਼ਲ ਮਿਲਣ ਆਇਆ ਤੂੰ, ਕਹਿੰਦਾ ਪੱਟੀ ਦਾ ਵੀਡੀਓ ਪੂਰਾ ਦੁਬਾਰਾ।
ਸੱਚਾ ਵਾਹ ਵਾਹ ਯਾਰ ਬਾਈ।
ਬਿਲਕੁਲ।
ਇਹ ਬਾਈ
ਇਹ ਬਾਈ ਬਾਈ ਕਿੰਨੇ ਕਿੰਨੇ ਦਿਨ ਹੋ ਗਏ ਆਪਾਂ ਨੂੰ ਆਇਆ ਨੂੰ?
ਮੈਨੂੰ 2 ਹਫ਼ਤੇ ਹੋਏ ਨੇ।
2 ਹਫ਼ਤੇ ਹੋ ਗਏ।
ਬਿਲਕੁਲ।
ਤੁਹਾਨੂੰ ਬਾਕੀ ਬਾਈ ਹੋਰਾਂ ਦੇ ਰੇਟ ਵਧੀਆ ਲੱਗਦੇ ਨੇ?
ਮੈਂ ਕਹਿੰਦਾ ਪੱਟੀ ਬਹਿ ਜਾ ਬਹਿ ਜਾ ਕਰਾਈ ਹੋਇਆ ਸਾਰੇ ਨੇ ਸੱਤੇ ਵੀਰ ਦੀ ਹੈ ਨਾ।
ਵੀਡੀਓ ਦੇਖਦਾ ਬਾਈ, ਆਪਣੇ ਵੀਡੀਓ ਨਹੀਂ ਛੱਡਦਾ ਕੋਈ,
ਹੈ
ਇਹ ਤਾਂ ਹੈ ਬਿਲਕੁਲ।
ਮਿਲਣ ਆਇਆ ਬਾਈ ਸਪੈਸ਼ਲ।
ਨਹੀਂ, ਮੈਨੂੰ ਬਾਈ ਹੋਰਾਂ ਕਹਿੰਦੇ ਨੇ ਵੀ ਤੂੰ ਧੱਕੇ ਨਾਲ ਰੇਟ ਸਾਡਾ ਘਟਾ ਜਾਂਦਾ ਵਾ।
ਨਹੀਂ ਹੈ, ਉਹ ਬੋਲਣ ਹੀ ਨਹੀਂ ਦਿੰਦਾ ਹੈਗਾ।
ਤਾਂ ਹੀ ਲੋਕ ਇਹਨੂੰ ਲਾਈਕ ਕਰ ਕਰਕੇ, ਹਾਂ, ਤਾਂ ਹੀ ਸਾਰੇ ਇਹ ਫਾਇਦਾ ਕਰਦਾ ਜਿੰਨਾ ਸਾਨੂੰ ਦੱਬ ਜਾਂਦਾ,
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਆ। ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ, ਇਹ ਤਾਂ ਹੈ।
ਚਲੋ
ਹੁਣ ਸਾਨੂੰ ਔਖਾ ਹੋ ਜਾਂਦਾ ਫਿਰ।
ਨਹੀਂ, ਇਹੀ ਤਾਂ ਪੱਟੀ ਸਾਹਿਬ ਦੀ ਸਿਫਤ ਆ ਹੈ।
ਇਹ ਹੈਗੀ ਇਹ ਕੁਆਲਿਟੀ ਆ ਭੱਟੀ ਸਾਹਿਬ ਦੀ,
ਨਹੀਂ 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 ਬਿਲਕੁਲ।
ਤਾਂ ਹੀ ਲੋਕ ਜ਼ਿਆਦਾ ਵੀਡੀਓ ਦੇਖਦੇ ਆ ਕਿ ਸਾਰਾ ਜ਼ਿਮੀਦਾਰਾਂ ਦਾ
ਤਾਂ ਹੀ ਦੇਖਦੇ
ਨਾ, ਉਦਾਂ ਨਾ ਭਰਾ ਫੋਨ ਵੀ ਬਹੁਤ ਲਾਉਂਦੇ ਆ, ਕਹਿਣਗੇ ਬਾਈ ਤੂੰ ਰੇਟ ਬਹੁਤ ਯਾਰ ਨੇੜੇ ਲਾ ਦਿੰਦਾ।
ਵੀ ਫਾਇਦਾ ਕਰਦਾ, ਸਾਰਿਆਂ ਦਾ ਫਾਇਦਾ ਕਰਕੇ ਚੱਲ।
ਨਹੀਂ ਨਹੀਂ, ਪਤਾ ਕੀ ਗੱਲ ਆ, ਬਹੁਤ।
ਬਹੁਤ ਘਟਾ ਦਿੰਦਾ ਬਈ, ਬਹੁਤ ਦੱਬ ਦਿੰਦਾ
ਨਹੀਂ ਨਹੀਂ,
ਬਾਕੀ ਯਾਰ ਇੱਕ ਗੱਲ ਹੋਰ ਵੀ ਆ ਬਾਈ, ਪਤਾ ਨਹੀਂ ਕਿਉਂ ਜੋ ਮੈਂ ਕਹਿੰਦਾ ਮੋੜਦੇ ਵੀ ਨਹੀਂ।
ਨਾ ਮੋੜਦੇ ਨਹੀਂ।
ਇਹ ਸੱਤਾ ਵੀਰ ਆ ਫਿਰ ਤੈਨੂੰ ਪਤਾ ਹੀ ਆ, ਠੀਕ ਨਹੀਂ?
ਘੈਂਟ ਨੇ ਯਾਰ ਉਹਦੇ
ਨਹੀਂ ਨਹੀਂ ਨਹੀਂ
ਨਹੀਂ ਟਰੈਕਟਰ ਆ ਇੱਕ
ਆਹ ਲਾਡੀ ਵੀ ਆ, ਹੋਰ ਦੇਖਾ ਜੇ ਸੱਤਾ ਨਾ ਘਟੇ ਫਿਰ ਲਾਡੀ ਘਟਾ ਦਿੰਦਾ। ਮੈਂ ਕਹਿੰਦਾ ਉਸਤਾਦ ਜੀ ਦੱਸਿਓ, ਇਹ ਕਹਿੰਦਾ
ਨਹੀਂ ਨਹੀਂ,
ਨਹੀਂ, ਇਹਨੂੰ ਢੰਗ ਆ ਗਿਆ ਬਾਈ।
ਠੀਕ,
ਇਹਨੂੰ ਵੀ
ਪਹਿਲਾਂ ਤਾਂ ਇਹਨੂੰ
ਬਿਲਕੁਲ ਬਿਲਕੁਲ
ਤੰਗ ਆ ਗਿਆ,
ਘਟਾ ਦੂ, ਫਿਰ
ਬਿਲਕੁਲ।
ਫਿਰ ਇਹਨੂੰ
ਨਹੀਂ ਨਹੀਂ
ਮੈਨੂੰ ਪੁੱਛ ਲੂ, ਜਾਂ ਫਿਰ ਮੈਨੂੰ ਘਟਾ ਦੂ ਫਿਰ।
ਘਟਾ ਦਿੰਦਾ।
ਫਰਕ ਜਿਹਾ ਨਿਕਲ ਜਾਂਦਾ। ਚਲੋ ਆਪਾਂ ਹੁਣ ਇਹਦੀ ਗੱਲ
ਹਾਂ,
ਬਾਲਾ ਸੀ
ਕਰਦੇ ਆ ਫਾਰਮ ਸਾਈਡ।
ਇਹ ਬਾਈ, ਹਾਂਜੀ, ਇਹ ਫਾਰਮ ਟਰੈਕ ਹੈ, ਇਹ ਵੀ ਫਸਟ ਓਨਰ ਆ ਬਾਈ।
ਹਾਂਜੀ,
ਪਿਛਲੇ ਟਾਇਰ ਨਾਲ ਦੇ, ਅਗਲੇ ਵੀ ਨਾਲ ਦੇ, ਤੇ ਅਸੀਂ ਨਵੇਂ ਪਾਤੇ।
ਓਕੇ।
ਟਰੈਕਟਰ ਸੋਹਣਾ ਪੂਰਾ ਇਹ ਵੀ ਸਾਰਾ ਬਾਈ।
ਅੱਛਾ, ਆਹ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ।
2000, ਹਾਂ, 2011 ਮਾਡਲ ਆ, ਪਾਵਰ ਸਟੀਅਰਿੰਗ ਚ ਆ, ਪੂਰਾ ਸੋਹਣਾ ਟਰੈਕਟਰ ਹੈ, ਸਾਡੇ ਲੋਕਲ ਨੰਬਰ।
ਓਕੇ, ਠੀਕ ਹੈ, ਠੀਕ ਹੈ।
ਹਾਂਜੀ, ਇਹ ਆਪਾਂ ਡਿਮਾਂਡ ਕਰਦੇ ਹਾਂ ਜੀ 3,35,000 ਦੀ।
ਇਹਦੀ ਕੀ ਡਿਮਾਂਡ ਰੱਖਦੀ ਬਈ? ਇਹ ਕਿੰਨੇ ਦਾ ਛੱਡਣਾ?
ਇਹ ਛੱਡ ਦਾਂਗੇ 3,15,000 ਦਾ ਛੱਡ ਦਾਂਗੇ ਬਾਈ। ਚੱਕ ਨਹੀਂ, ਇੰਨਾ ਵੀ ਨਾ ਦੱਬਿਆ ਕਰ, ਇਹ ਤਾਂ ਹੈ ਹੀ ਨਹੀਂ
ਪੂਰਿਆਂ ਦੀ ਬਣੂ। ਕਿਉਂ? ਪੂਰੇ 3 ਲੱਖ ਦਾ ਬਣੂ।
ਪੂਰਿਆ ਇਹਦਾ ਪੂਰਿਆਂ ਦਾ ਲੱਗਦਾ ਹੀ ਨਹੀਂ ਪੈਂਦਾ।
ਇੰਨਾ ਕੁਛ ਇਹਦਾ ਉਹ ਰਹਿ ਤਾਂ ਲੱਗਦੇ ਐ ਨਾ ਕਰ।
ਇਹ ਬਣ ਗਿਆ ਹੁਣ ਤਾਂ, ਕਿਹਾ ਗਿਆ ਗੱਲ ਤੇ ਇਹ ਕਿਹਾ ਗਿਆ ਕਿਉਂ ਉਸਤਾਦ ਜੀ? ਪੂਰੇ 3 ਲੱਖ ਦਾ ਬਣੂ। ਜਿਹੜਾ ਆਹ ਖੜਾ ਵੀ 5405।
ਇਹ 5405 ਹੈਗਾ, 2022 ਮਾਡਲ, ਕਾਪੀ 23 ਦੀ ਆ।
ਅੱਛਾ, ਕਿੰਨਾ ਚੱਲ
ਇਹ ਵੀ ਫਸਟ ਓਨਰ ਆ, ਚਾਰੇ ਟਾਇਰ ਟੂਰ ਨਾਲ ਦੇ ਬਈ ਚਾਰੇ।
ਕਿੰਨਾ ਚੱਲਿਆ ਹੋਊ ਬਈ ਇਹ?
ਇਹ ਚੱਲਿਆ ਹੋਇਆ 1000 ਕੁ ਘੰਟਾ ਆ, ਪੂਰਾ ਸੋਹਣਾ, 4x4 ਆ।
1000 ਕੁ ਘੰਟਾ ਚੱਲਿਆ।
ਠੀਕ ਹੈ।
ਹਾਂਜੀ।